ਸਿੱਟ ਕੇ ਤਾਂ ਹੁਣ ਮੱਕੀ ਬੀਜ ਦੇਣੀ ਸੀ ਜ਼ਿਮੀਂਦਾਰਾਂ ਨੇ।
ਵਾਹ, ਬਹੁਤ ਬਹੁਤ ਵਧੀਆ ਗੱਲ ਹੈ ਵੀਰ ਜੀ ਦੀ।
ਕਣਕ ਸਭ ਕੁਛ।
ਅੱਛਾ, ਹੁਣ ਸਮੇਂ
ਕਣਕ ਵੀ ਬੀਜ ਹੋ ਜਾਣੀ ਸੀ, ਮੱਕੀ ਵੀ ਬੀਜ ਹੋ ਜਾਣੀ ਸੀ।
ਉਹਨਾਂ ਹੀ ਸਿਆੜਾਂ ਦੇ ਵਿੱਚ
ਹਾਂ, ਉਹਨਾਂ ਖੇਤਾਂ ਦੇ ਵਿੱਚ ਜੇ ਗੰਨਾ ਮਿੱਲ ਚੱਲ ਜਾਂਦਾ, ਗੰਨਾ ਮਿੱਲ ਨਾ ਜਾਣ ਕਰਕੇ ਹੁਣ ਖੇਤ ਰੁਕਿਆ ਵਾ, ਬੀਜੂ ਉੱਥੇ ਕੀ ਮਗਰੋਂ ਵਾਲੀ।
ਇਹ JAGTAR ਜੀ ਸਾਰੀਆਂ ਨਲਾਇਕੀਆਂ।
ਪੰਜਾਬ ਦੇ ਵਿੱਚ ਵੋਟਾਂ ਦਾ ਬਿਗਲ ਵੱਜਦਿਆਂ ਸਾਰ ਹੀ ਹਰ ਪਾਰਟੀ ਨੇ ਆਪਣੇ ਆਪਣੇ ਉਮੀਦਵਾਰਾਂ ਨੂੰ ਚੋਣ ਪ੍ਰਚਾਰ ਦੇ ਲਈ ਉਤਾਰਿਆ। ਵੇਖਣਾ ਇਹ ਹੋਵੇਗਾ ਕਿ ਵੋਟਰ ਕਿਸ ਦੀ ਝੋਲੀ ਦੇ ਵਿੱਚ ਇਹ ਵੱਡਾ ਇਲੈਕਸ਼ਨ ਜਿੱਤ ਪ੍ਰਾਪਤ ਕਰਨ ਦਾ ਤਾਜ ਪਾਉਂਦੇ ਨੇ। ਸਾਡੇ ਵਿੱਚ ਸੰਦੀਪ ਸਿੰਘ ਜੀ ਭੰਗਲ ਕਲਾਂ ਨੌਰਾ ਜੋਨ ਤੋਂ ਪਹੁੰਚੇ ਹਨ। ਸੰਦੀਪ ਸਿੰਘ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡੇ ਚੈਨਲ ਦਾ ਔਰ ਤੁਹਾਡੇ ਗਰੁੱਪ ਦਾ ਬੜਾ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਕੋਲੋਂ ਟਾਈਮ ਟੂ ਟਾਈਮ ਸਾਡੇ ਕੋਲ ਪਹੁੰਚਦੇ ਆ।
ਜੀ ਜੀ
ਬਾਕੀ ਮੇਰੀ ਤਾਂ ਹਰ ਵੋਟਰ ਨੂੰ ਇਹੀ ਉਮੀਦ ਵਾ, ਇਹੀ ਬੇਨਤੀ ਆ ਹੱਥ ਜੋੜ ਕੇ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਨੂੰ ਆਮ ਨਾ ਮੰਨਿਆ ਜਾਵੇ।
ਜੀ।
ਇਹ ਬੜੀ ਇੰਪੋਰਟੈਂਟ ਇਲੈਕਸ਼ਨ ਵਾ। ਹਰ ਵੋਟ ਆਪਣੀ ਟੀਮ ਟਾਈਮ ਕੱਢ ਕੇ ਸਵੇਰ ਨੂੰ, ਸ਼ਾਮ ਨੂੰ, ਯਾਨੀ ਕਿਸੇ ਨੂੰ ਚਲੋ ਵਿਆਹ ਸ਼ਾਦੀ ਵੀ ਕੋਈ, ਅੱਵਲ ਤਾਂ ਸੰਡੇ ਆ ਡਿਊਟੀ, ਪਰ ਵੋਟ ਹਰ ਬੰਦਾ ਪਾਵੇ ਕਿ ਵੋਟ ਪੈਣੀ ਬਹੁਤ ਜ਼ਰੂਰੀ ਆ। ਵੋਟ ਇੱਕ ਸੰਵਿਧਾਨ ਦਾ ਮੰਨਿਆ ਹੋਇਆ ਧੁਰ ਵਾ।
ਜੀ ਬਿਲਕੁਲ ਜੀ ਜੀ।
ਇਹਨੂੰ ਜ਼ਰੂਰੀ। ਕਈ ਬੰਦੇ ਪਿੰਡਾਂ ਦੇ ਵਿੱਚ ਨਹੀਂ ਇਹ ਸੰਮਤੀ ਐਵੇਂ ਹੀ ਹੁੰਦੀ, ਇੱਦਾਂ ਨਹੀਂ ਹੈ, ਇਹ ਬਹੁਤ ਇੰਪੋਰਟੈਂਟ ਵਾ ਇਹ।
ਸੰਮਤੀਆਂ ਇਹ ਤਾਂ ਮਤਦਾਨ ਹੈ ਜੀ।
ਹਾਂ, ਮਤਦਾਨ ਇਹ ਬਹੁਤ ਜ਼ਰੂਰੀ ਆ। ਇਸ ਕਰਕੇ ਮੇਰੀ ਤਾਂ ਇਹੀ ਬੇਨਤੀ ਆ ਕਿ ਇਸ ਵਾਰ ਹਰ ਵੋਟ ਦੀ ਵੋਟ ਕਾਂਗਰਸ ਪਾਰਟੀ ਨੂੰ ਪਾ ਕੇ ਮੇਰੇ ਦੋ ਉਮੀਦਵਾਰ, ਇੱਕ ਇੱਥੋਂ ਪਿੰਡੋਂ JABBOWAL ਤੋਂ, ਤਿੰਨਾਂ ਪਿੰਡਾਂ ਤੋਂ, ਉੱਚੀ ਪੱਲੀ, JABBOWAL, ਪਿੰਡ ਮਲਪੁਰ, ਤੁਹਾਡੀ ਇਹ ਕਿਉਂਕਿ ਹੁਣੇ ਸਾਡੇ ਇਕੱਠੇ ਸੀ ਗਰੁੱਪ 'ਚ ਅਸੀਂ, ਉਹ ਡੋਰ ਟੂ ਡੋਰ ਕਰਦੇ ਆ, ਅਸੀਂ ਵੀ 10 ਕੁ ਮਿੰਟ ਪਹੁੰਚੇ ਸੀ।
ਜੀ। ਕਿਸ ਤਰ੍ਹਾਂ ਦਾ ਮਾਹੌਲ ਲੱਗਦਾ ਸੰਦੀਪ ਸਿੰਘ ਜੀ?
ਦੇਖੋ ਜੀ, ਮਾਹੌਲ ਇੱਦਾਂ ਆ, ਮੌਜੂਦਾ ਸਰਕਾਰ ਦੇ ਹਾਲ ਬਹੁਤ ਮਾੜੇ ਆ।
ਜੀ ਮਾੜੇ ਆ।
ਸਾਨੂੰ ਪਹਿਲਾਂ ਤਾਂ ਘਰਾਂ 'ਚ ਜਦੋਂ ਜਾਂਦੇ ਆ ਤਾਂ ਬੀਬੀਆਂ ਝਾੜੂ ਲੈ ਕੇ ਖੜ੍ਹਦੀਆਂ, ਕਹਿੰਦੇ ਝਾੜੂ ਵਾਲੇ ਤਾਂ ਨਹੀਂ ਕਿਤੇ, ਉਹ ਉਹਨਾਂ ਦਾ 50-50 ਹਜ਼ਾਰ ਰੁਪਈਆ ਜਮ੍ਹਾਂ ਹੋਏ ਆ, ਉਹ ਦਊਗੇ ਪਹਿਲਾਂ ਝਾੜੂ ਵਾਲੇ ਤਾਂ ਵੜੂਗੇ ਉਹਨਾਂ ਦੇ ਘਰੇ।
ਨਹੀਂ, ਐਂ ਤੇ ਨਹੀਂ ਲੈ ਕੇ ਖੜੀਆਂ ਵੀ ਭਾਈ ਝਾੜੂ ਵਾਲਿਆਂ ਦਾ ਘਰ ਆ ਜਾਓ?
ਨਹੀਂ, ਉਹ ਕਹਿੰਦੇ ਅੱਗੇ ਗਲਤੀ ਕਰ ਲਈ 2017 'ਚ, ਹੁਣ ਨਹੀਂ ਕਰਨੀ।
ਅੱਛਾ, ਹਾਂ, ਅੱਛਾ।
ਹੁਣ ਇਸ ਤਰ੍ਹਾਂ ਬੜੀਆਂ ਸੂਝਵਾਨ ਹੁਣ ਬੀਬੀਆਂ ਆ ਪਿੰਡਾਂ 'ਚ, ਹੁਣ ਅੱਗੇ ਵਾਲੀਆਂ ਨਹੀਂ ਹੈ ਕਿ ਸਿਆਣੀਆਂ ਜੋ ਮਗਰ ਲਾਰਾ ਲਾ ਲਿਆ ਉਹੀ ਹੋ ਜਾਣਾ। ਉਹ ਕਹਿੰਦੀ ਹੁਣ ਧੋਖੇ 'ਚ ਆ ਗਈਆਂ, ਹੁਣ ਨਹੀਂ।
ਸੰਦੀਪ ਸਿੰਘ ਜੀ, ਕਾਂਗਰਸ ਪਾਰਟੀ ਤੋਂ ਇਲੈਕਸ਼ਨ ਲੜਦੇ ਪਏ ਆ, ਕਿੰਨੀ ਕੁ ਆਸ ਹੈਗੀ ਆ ਕਿ ਜੇ ਵੋਟਰ ਜਿੱਤ ਪ੍ਰਾਪਤ ਤੁਹਾਡੀ ਝੋਲੀ ਪਾਉਂਦੇ ਆ ਕਿ ਕਾਂਗਰਸ ਦੇ ਕੋਲੋਂ ਕੰਮ ਕਰਾ ਪਾਉਂਗੇ?
ਦੇਖੋ ਜੀ, ਮੈਂ ਇੰਨੀ ਕੁ ਆਸ ਰੱਖਦਾ, ਇੱਕ ਸਾਲ ਵਾ ਸਾਡੀ ਉਹ ਵਰਕਰ ਜੋ ਜਿੰਨੇ ਵੀ ਵੱਧ ਤੋਂ ਵੱਧ ਝੋਲੀ 'ਚ ਪਾਊਗੇ ਜੀ, ਉਨੇ ਹੀ ਦਿਨ ਰਾਤ ਮੈਂ ਉਹਨਾਂ ਨਾਲ ਖੜ੍ਹਨੇ ਨੂੰ ਤਿਆਰ ਵਾਂ ਜੀ। ਇੱਕ ਸਾਲ ਦੇ ਵਿੱਚ ਇਹੀ ਰਿਪੋਰਟ ਸਾਨੂੰ ਸਰਕਾਰ ਕਾਂਗਰਸ ਦੀ ਬਣਨੇ ਨੂੰ 1 ਸਾਲ ਦੇ ਵਿੱਚ ਵਿੱਚ ਸਾਰੀ ਇਲੈਕਸ਼ਨ ਹੋ ਜਾਣੀ ਹੈ ਜੀ।
ਜੀ।
ਦੇਖੋ, ਜਿੰਨੇ ਵੀ ਕੰਮ ਵੱਧ ਤੋਂ ਵੱਧ ਹਰ ਪਿੰਡ ਦੀ ਡਿਮਾਂਡ, ਹਰ ਪਿੰਡ ਦਾ ਜੋ ਵੀ ਹੋਊਗਾ, ਮੈਂ ਮੋਹਰੇ ਹੋ ਕੇ ਵੱਧ ਤੋਂ ਵੱਧ ਕਰਾਂਗਾ।
ਜੀ। ਗੁਰਨੇਕ ਸਿੰਘ ਜੀ, ਕਿਸ ਤਰ੍ਹਾਂ ਦਾ ਮਾਹੌਲ ਲੱਗਦਾ? ਕਾਫੀ ਦਿਨਾਂ ਤੋਂ ਨਾਲ ਡੋਰ ਟੂ ਡੋਰ ਕਰਾਉਂਦੇ ਆ, ਲੋਕਾਂ ਦੇ ਰੁਝਾਨ ਕਿਸ ਤਰ੍ਹਾਂ ਦੇ ਆ, ਕੀ ਕਹਿਣਾ ਚਾਹੁੰਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਪਹਿਲਾਂ ਤਾਂ ਅਸੀਂ DESH SEWAK ਦੇ ਬਹੁਤ ਧੰਨਵਾਦੀ ਹਾਂ ਜਿਹੜੇ ਬਾਰ-ਬਾਰ ਸਾਡੀ ਵੀਡੀਓ ਕਵਰ ਕਰ ਰਹੇ ਆ।
ਜੀ ਜੀ ਜੀ।
ਤੇ ਦੂਜੀ ਗੱਲ ਵੋਟਾਂ ਦੀ ਆ ਜੀ, ਸੰਦੀਪ ਸਿੰਘ ਭੰਗਲ ਤੇ ਨਰਿੰਦਰ ਕੌਰ ਸਾਡੇ ਪਿੰਡ ਤੋਂ ਖੜੇ ਆ।
ਜੀ ਜੀ।
ਚਾਰ ਪਿੰਡ ਦੀ ਇਲੈਕਸ਼ਨ ਆ, JABBOWAL, ਮਲਪੁਰ, ਭੀਣ ਤੇ ਉੱਚੀ ਪੱਲੀ।
ਜੀ।
ਇਹਨਾਂ ਦੇ ਵਿੱਚੋਂ ਤਾਂ ਜਿੱਤ ਪ੍ਰਾਪਤ ਹੀ ਆ ਜੀ ਤਕਰੀਬਨ।
ਬਲਾਕ ਸੰਮਤੀ ਦੀ ਜੇ ਗੱਲ ਕਰੀਏ ਬੀਬਾ ਸੁਖਨਿੰਦਰ ਕੌਰ ਜੀ, ਇੱਦਾਂ ਤੇ ਨਹੀਂ ਕਹਿ ਰਹੇ ਕਿ ਜਿੱਦਾਂ ਤੁਸੀਂ ਪਿੰਡ ਦੇ ਆ ਤੇ ਪਿੰਡ ਵਾਲਿਆਂ ਦੇ ਜ਼ਿਆਦਾ ਪੱਖ ਦੇ, ਦੇਖਣਾ ਤਾਂ ਵੋਟਰਾਂ ਨੇ ਆ ਜੀ।
ਬਲਾਕ ਸੰਮਤੀ ਦੀ ਸਾਨੂੰ ਹੁਣ, ਹਾਂਜੀ, ਸੁਖਨਿੰਦਰ ਕੌਰ ਆ। ਹਾਂ, ਦੇਖਣਾ ਤਾਂ ਵੋਟਰ ਨੇ ਜੀ, ਹੁਣ ਚਾਰ ਪਿੰਡ 'ਚ ਘੁੰਮਦੇ ਹੀ ਆ ਅਸੀਂ, ਆਸ ਪੂਰੀ ਆ ਜੀ।
ਅੱਛਾ, ਆਸ ਹੈ। ਅੱਛਾ ਜੀ, ਆਸ ਹੈਗੀ।
ਹਾਂਜੀ ਹਾਂਜੀ, ਜਿੱਤ ਪ੍ਰਾਪਤ ਹੀ ਆ ਜੀ ਤਕਰੀਬਨ।
ਚਲੋ JABBOWAL ਤੋਂ ਇੱਥੋਂ ਸਾਡੇ ਵਿੱਚ ਖੜੇ ਨੇ, ਕਿਸ ਤਰ੍ਹਾਂ ਦੀ ਆਸ ਲੱਗਦੀ ਹੈ ਵੀਰਾ ਜੀ?
ਹਾਂਜੀ ਹਾਂਜੀ।
ਇਹ ਵੋਟਰ ਹੈ, ਇਹ ਆਸ ਕਿਸ ਤਰ੍ਹਾਂ ਦੀ ਹੈ?
ਰੀਵਲ ਸਿੰਘ ਨਾ।
ਕਿਉਂਕਿ ਜੀ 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 ਅੱਛਾ, ਆਸ ਲੱਗਦੀ ਹੈ ਕਿ ਇਸ ਵਾਰ ਪਿੰਡ ਬਾਜੀ ਮਾਰੇਗਾ।
ਯਕੀਨਨ ਯਕੀਨਨ ਜਿੱਤ ਆ ਜੀ।
ਜੀ ਜੀ।
ਆਸ ਤਾਂ ਇੱਕ ਹੋਰ ਚੀਜ਼ ਹੋ ਜਾਂਦੀ ਆ, ਜੋ ਵੋਟਰਾਂ ਨੂੰ ਦੇਖਦੇ ਆ, ਅੱਕੇ ਹੋਆ ਲੋਕ ਬਹੁਤ ਬਹੁਤ ਅੱਕ ਚੁੱਕੇ ਆ।
ਅੱਛਾ ਜੀ ਜੀ। ਅੱਕ ਚੁੱਕੇ ਆ, ਕਿਉਂਕਿ ਬਹੁਤ ਵੱਡੀ ਗੱਲ ਹੈ, ਜਿੱਦਾਂ ਇਹ JABBOWAL ਦੀ ਹੈ, JABBOWAL ਦਾ ਇੱਕ ਕੈਂਡੀਡੇਟ ਹੈ, ਇਹਨਾਂ ਨੇ ਸੰਦੀਪ ਸਿੰਘ ਜੀ ਇਹ ਗੱਲ ਕਹੀ ਹੈ ਕਿ ਆਸ ਤੋਂ ਉੱਪਰਲੀ ਗੱਲ ਹੈ।
ਹਾਂਜੀ ਹਾਂਜੀ।
ਕਿੱਦਾਂ ਮਹਿਸੂਸ ਹੁੰਦਾ?
ਦੇਖੋ, ਇਹਨਾਂ ਦੀ ਗੱਲ ਤੋਂ ਹੁਣੇ ਅਸੀਂ ਪਿਛਲੇ ਪਿੰਡਾਂ 'ਚ ਬੈਠੇ ਆਏ ਹਾਂ, ਰਸੂਲਪੁਰ, ਤਰ੍ਹਾਂ ਤਰ੍ਹਾਂ ਦੇ 20-25 ਪਿੰਡਾਂ 'ਚ ਜਾ ਕੇ ਆਏ ਹਾਂ।
ਜੀ ਜੀ ਜੀ।
ਜੋ ਗੁਰਨੇਕ ਨੇ ਕਿਹਾ, ਸਾਨੂੰ ਹਰ ਪਿੰਡ 'ਚ ਇਹੀ ਹੰਗਾਰਾ ਮਿਲਦਾ, ਹਰ ਪਿੰਡ 'ਚ ਸਾਨੂੰ ਇਹੀ ਹੰਗਾਰਾ ਮਿਲਦਾ।
ਅੱਛਾ ਜੀ।
ਝਾੜੂ ਵਾਲਿਆਂ ਤਾਂ ਬੀਬੀਆਂ ਨੇ ਲੈ ਲੈਣਾ, ਬਾਕੀ ਜਿੰਨੇ ਕੁ ਸੜਕਾਂ 'ਚ ਟੋਏ ਆ ਜ਼ਿਮੀਂਦਾਰਾਂ ਨੇ ਉਹ ਨਹੀਂ ਲੈ ਲੈਣਾ।
ਜੀ ਜੀ ਜੀ
ਫੇਰ ਸਾਡਾ NAWANSHAHR ਦਾ ਮੇਨ ਮੁੱਦਾ, ਅੱਜ ਤੱਕ 70 ਸਾਲਾਂ 'ਚ ਅਕਾਲੀ ਕਾਂਗਰਸ ਰਹੇ ਆ, ਕਦੇ ਮਿੱਲ ਦਸੰਬਰ ਮਹੀਨੇ ਚੱਲੀ ਆ, ਉਹ ਵੀ ਅੱਧ ਦਸੰਬਰ 'ਚ, ਹੁਣ ਨੂੰ 2 ਲੱਖ ਟਨ ਪੀੜਿਆ ਹੁੰਦਾ।
ਜੀ। ਅੱਛਾ ਜੀ।
ਇਹ ਵੀ ਜ਼ਿਮੀਂਦਾਰਾਂ ਨੂੰ ਮਾਰਨੇ ਵਾਲੇ।
ਬੜਾ ਵੱਡਾ ਮਸਲਾ ਆ, ਬਹੁਤ ਵੱਡਾ ਲੈਵਲ ਦਾ ਮਸਲਾ।
ਦੇਖੋ, ਥੋੜਾ ਮਸਲਾ ਨਹੀਂ ਹੈਗਾ, ਮੈਂ ਮਿੱਲ ਦੀ ਕਮੇਟੀ ਦਾ ਮੈਂਬਰ ਵੀ ਹਾਂ।
ਜ਼ਿਮੀਂਦਾਰ ਤਾਂ ਮਾਰ ਦੇ ਵਿੱਚ ਦਬਦਾ ਹੀ ਜਾ ਰਿਹਾ।
ਜ਼ਿਮੀਂਦਾਰ ਤਾਂ JAGTAR ਜੀ ਐਤਕੀ ਪਹਿਲੇ ਝੋਨੇ ਨੇ ਮਾਰ ਦਿੱਤਾ, ਹੁਣ ਤਾਂ ਗੰਨੇ ਨੇ ਬਚਾਉਣਾ ਸੀ, ਗੰਨਾ ਉਹ ਵੀ 12 ਦਸੰਬਰ ਨੂੰ ਚੱਲਣੀ ਆ, ਇੱਕ ਮਹੀਨਾ ਲੇਟ ਪੂਰੇ।
ਜੀ ਜੀ।
ਸੰਦੀਪ ਜੀ, ਆਪਾਂ ਨੂੰ ਅੱਧੀ ਖੰਡ ਵੀ ਮਿਲ ਜਾਂਦੀ ਸੀ ਇਹਨੇ ਦਿਨੀ,
ਜ਼ਿਮੀਂਦਾਰ ਦੇ ਉੱਪਰ। ਅੱਛਾ
ਇਹ ਦਿਨੇ ਖੰਡ
ਜੇ ਸਾਡੇ ਕੋਲ ਵਿਆਹ ਸ਼ਾਦੀ ਪ੍ਰੋਗਰਾਮ ਆ, ਅੱਧੀ ਖੰਡ ਵੀ ਸਾਨੂੰ ਮਿਲ ਜਾਂਦੀ ਸੀ,
ਸਭ ਕੁਝ ਮਿਲ ਜਾਂਦਾ ਸੀ,
ਅੱਛਾ ਜੀ।
ਤੇ ਹੁਣ ਤਾਂ ਸਾਡੇ ਪੱਲੇ ਕੱਖ ਵੀ ਹੈ ਨਹੀਂ।
ਖੰਡ ਮਿਲ ਜਾਣੀ, ਹੁਣ ਨੂੰ ਗੰਨਾ ਛੱਡ ਕੇ ਤਾਂ ਹੁਣ ਨੂੰ ਮੱਕੀ ਬੀਜ ਦੇਣੀ ਸੀ
ਹਾਂ,
ਵਾਹ, ਬਹੁਤ ਬਹੁਤ
ਜ਼ਿਮੀਂਦਾਰਾਂ ਨੇ।
ਕਣਕ ਸਭ ਕੁਝ।
ਵਧੀਆ ਗੱਲ ਹੈ ਵੀਰ ਜੀ ਦੀ। ਅੱਛਾ, ਹੁਣ ਸਮੇਂ
ਕਣਕ ਵੀ ਬੀਜ ਹੋ ਜਾਣੀ ਸੀ, ਮੱਕੀ ਵੀ ਬੀਜ ਹੋ ਜਾਣੀ ਸੀ।
ਉਹਨਾਂ ਹੀ ਸਿਆੜਾਂ ਦੇ ਵਿੱਚ।
ਹਾਂ, ਉਹਨਾਂ ਖੇਤਾਂ ਦੇ ਵਿੱਚ ਜੇ ਗੰਨਾ ਮਿੱਲ ਚੱਲ ਜਾਂਦਾ।
ਸਾਡੇ ਉਹ ਖੇਤ ਰੁਕੇ ਖੜੇ ਆ ਡੇਢ ਡੇਢ ਸਾਲ ਦੇ,
ਗੰਨਾ ਮਿੱਲ ਨਾ ਜਾਣ ਕਰਕੇ ਹੁਣ ਖੇਤ ਰੁਕੀ ਹੋਵਾ, ਬੀਜੂ ਉੱਥੇ ਕੀ ਮਗਰੋਂ ਵਾਲੀ।
ਇਹ JAGTAR ਜੀ ਸਾਰੀਆਂ ਨਲਾਇਕੀਆਂ
ਲੇਬਰਾਂ ਸਾਡੀਆਂ ਭੱਜ ਗਈਆਂ, ਲੇਬਰਾਂ ਭੱਜ ਗਈਆਂ।
ਹੂੰ ਹੂੰ
ਝਾੜੂ ਸਰਕਾਰ ਦੀਆਂ ਔਰ ਸਾਡੇ NAWANSHAHR ਦੇ ਜਿਹੜੇ ਲੀਡਰ ਵਾ, ਜਿਹੜੇ ਹਲਕਾ ਇੰਚਾਰਜ ਆ ਉਹਨਾਂ ਦੀਆਂ, ਖਾਸ ਕਰਕੇ ਜਿਹੜਾ ਮੌਜੂਦਾ MLA ਆ, ਉਹਦੇ ਹੁਣ ਹੈ ਤਾਂ ਹੈ ਪਰ ਹੁਣ ਚੱਲਦੀ ਕੱਖ ਨਹੀਂ ਹੈ।
ਹੂੰ ਹੂੰ ਜੀ ਜੀ।
ਝਾੜੂ ਵਾਲਿਆਂ ਨੂੰ ਤਾਂ ਆਪ ਨਹੀਂ ਪਤਾ ਲੱਗਦਾ ਕਿ।
ਸਾਥੀਓ, ਇਹ ਉਹ ਸਮਾਂ ਬਹੁਤ ਵਿਚਾਰਨ ਤੇ ਸੋਚਣ ਵਾਲਾ ਹੈਗਾ।
ਅਸਲ ਕਹਾਣੀ ਵੋਟਰਾਂ ਦੇ ਸਿਰ ਦੇ ਉੱਪਰ ਖੜੀ ਹੈ। ਵੋਟਰਾਂ ਨੇ ਆਪਣਾ ਮਤ ਦਾ ਦਾਨ 14 ਤਰੀਕ ਨੂੰ ਕਰਨਾ, ਉਹਦੇ ਵਿੱਚੋਂ ਜਿੱਤ ਪ੍ਰਾਪਤ ਹੋਣੀ ਹੈ। ਆਸ ਇਹ ਹੈ ਕਿ ਜਿਹੜੀ ਪਾਰਟੀ ਦਾ ਜਿੱਤੇ, ਕੋਈ ਵੀ ਸੱਜਣ ਜਿੱਤੇ, ਅਸੀਂ ਤਾਂ ਪੱਤਰਕਾਰ ਹਾਂ, ਹਰ ਇੱਕ ਵਿਅਕਤੀ ਤੱਕ ਪਹੁੰਚ ਕਰਨੀ ਹੈ ਜਿਹੜੇ ਉਮੀਦਵਾਰ ਹੈਗੇ ਹੈ। ਪਰ ਸਾਡੀ ਬੇਨਤੀ ਵੀ ਹੈ ਉਮੀਦਵਾਰਾਂ ਨੂੰ, ਜਿੱਤ ਜਿਹਨੂੰ ਵੀ ਪ੍ਰਾਪਤ ਹੁੰਦੀ ਹੈ, ਕਿ ਸਾਡੀ ਨਿਮਰਤਾ ਸਹਿਤ ਬੇਨਤੀ ਹੈ ਕਿ ਜਿੱਤ ਪ੍ਰਾਪਤ ਹੋਣ ਤੋਂ ਬਾਅਦ ਇਸੇ ਹੀ ਤਰ੍ਹਾਂ ਘਰ ਘਰ ਜਾ ਕੇ ਲੋਕਾਂ ਦੇ ਕੰਮ ਜ਼ਰੂਰ ਕਰਵਾਇਓ।